ਗੁਰਾਇਆ ਇਲਾਕੇ ਵਿੱਚ ਚੋਰਾਂ ਅਤੇ ਲੁਟੇਰਿਆਂ ਵੱਲੋਂ ਸ਼ਰੇਆਮ ਹੀ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਕਾਰਨ ਇਲਾਕੇ ਦੇ ਲੋਕਾਂ ਵਿੱਚ ਭਾਰੀ ਪਰੇਸ਼ਾਨੀ ਦੇਖਣ ਨੂੰ ਮਿਲ ਰਹੀ ਹੈ। ਬੀਤੇ ਦਿਨ ਦੀ ਅਗਰ ਗੱਲ ਕਰੀਏ ਤਾਂ ਬੀਤੇ ਦਿਨ ਇਲਾਕੇ ਵਿੱਚ ਵੱਖ-ਵੱਖ ਦੋ ਥਾਵਾਂ ਤੇ ਚੋਰਾਂ ਨੇ ਸਫਲ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਜਿਸ ਦੇ ਚੱਲਦਿਆਂ ਚੋਰਾਂ ਨੇ ਦਿਲਬਾਗ ਕਲੋਨੀ ਵਿਖੇ ਦਿਨ ਦਿਹਾੜੇ ਹੀ ਇੱਕ ਘਰ ਅੰਦਰ ਦਾਖਲ ਹੋ ਕੇ ਜਿੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਉੱਥੇ ਹੀ ਗੱਲਬਾਤ ਕਰਦਿਆਂ ਵਿਦੇਸ਼ ਤੋਂ ਆਈ ਮਹਿਲਾ ਨਰਿੰਦਰ ਕੌਰ ਨੇ ਦੱਸਿਆ ਕਿ ਉਸ ਦੀ ਮਾਤਾ ਦਾ 18 ਨਵੰਬਰ ਨੂੰ ਭੋਗ ਹੈ ਤੇ ਉਹ ਇਸ ਸੰਬੰਧੀ ਆਪਣੇ ਮੁਹੱਲੇ ਵਿੱਚ ਘਰ ਘਰ ਸੁਨੇਹਾ ਦੇਣ ਲਈ ਗਈ ਸੀ ਤੇ ਜਦੋਂ ਵਾਪਸ ਆਈ ਤਾਂ ਦੇਖਿਆ ਕਿ ਘਰ ਦੇ ਮੇਨ ਗੇਟ ਦਾ ਤਾਲਾ ਖੁੱਲ੍ਹਾ ਹੋਇਆ ਸੀ ਤੇ ਅੰਦਰ ਸਮਾਨ ਬਿਖਰਿਆ ਪਿਆ ਸੀ। ਉਸ ਨੇ ਦੱਸਿਆ ਕਿ ਇਸ ਚੋਰੀ ਦੌਰਾਨ ਚੋਰ ਉਹਨਾਂ ਦੀ ਅਲਮਾਰੀ ਵਿੱਚੋਂ ਸੋਨੇ ਚਾਂਦੀ ਦੇ ਗਹਿਣਿਆਂ ਤੋਂ ਇਲਾਵਾ ਵਿਦੇਸ਼ੀ ਅਤੇ ਭਾਰਤੀ ਕਰੰਸੀ, ATM card, ਇੱਕ ਬਲੈਂਕ ਚੈੱਕ ਜਿਸ ਉੱਪਰ ਉਹਨਾਂ ਦੇ ਦਸਤਖਤ ਹਨ, ਉਹ ਸਭ ਲੈ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਇਸ ਚੋਰੀ ਨਾਲ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਉਹਨਾਂ ਕਿਹਾ ਕਿ ਉਕਤ ਚੋਰਾਂ ਦੀ ਉਹਨਾਂ ਦੇ ਘਰ ਲੱਗੇ CCTV ਕੈਮਰੇ ਵਿੱਚ ਵੀ ਤਸਵੀਰ ਕੈਦ ਹੋ ਗਈ ਹੈ। ਉਹਨਾਂ ਨਾਲ ਹੀ ਇਹ ਐਲਾਨ ਕੀਤਾ ਕਿ ਜੋ ਵਿਅਕਤੀ ਇਹਨਾਂ ਚੋਰਾਂ ਦੀ ਜਾਣਕਾਰੀ ਪੁਲਿਸ ਨੂੰ ਦੇਵੇਗਾ, ਉਸ ਨੂੰ ਉਹ 50,000 ਰੁਪਏ ਇਨਾਮ ਵਜੋਂ ਦੇਣਗੇ ਤੇ ਉਸ ਦੀ ਪਹਿਚਾਣ ਵੀ ਉਹ ਗੁਪਤ ਹੀ ਰੱਖਣਗੇ।
ਨਾਂ ਮੇਰਾ ਪੁੱਤ ਨਰਿੰਦਰ ਕੌਰ ਵਾ। ਵੀ 11:50 ਤੇ ਇਹ ਵਾਰਦਾਤ ਵਾ।
ਦਿਨ ਦਿਹਾੜੇ।
ਦਿਨ ਦਿਹਾੜੇ ਤੇ 11:50 ਤੇ ਐਂਟਰ ਹੁੰਦਾ ਆ ਤੇ 12:50 ਤੇ ਉਹ ਘਰੋਂ ਵਾਪਸ ਜਾਂਦਾ ਆ। ਸਾਫ਼ ਉਹਦਾ ਚਿਹਰਾ ਆ, ਸਾਰਾ ਕੁਛ ਹੀ। ਉਹ 1 ਘੰਟਾ ਕਮ ਸੇ ਕਮ ਉਹ ਬਾਹਰ ਘੁੰਮਦਾ ਰਿਹਾ ਗਲੀ 'ਚ, ਕਦੇ ਗੇਟਾਂ 'ਚ ਬੈਠਾ ਵੀ ਆ, ਪਰ ਮੇਰਾ ਨੁਕਸਾਨ ਇੰਨਾ ਕਰ ਗਿਆ ਕਿ ਮੇਰਾ ਛੱਡ ਕੇ ਹੀ ਕੱਖ ਨਹੀਂ ਗਿਆ। ਵੀ ਜੇ ਹੁਣ ਐਡੀ ਵੀ ਵਾਰਦਾਤ ਨੂੰ ਅਸੀਂ ਨਹੀਂ ਕੁਛ ਕਰ ਸਕਾਂਗੇ, ਫੇਰ ਤਾਂ ਸ਼ਰੇਆਮ ਹੀ ਗੁੰਡਾਗਰਦੀ ਦਾ ਰਾਜ ਹੀ ਸਮਝਾਂਗੇ। ਵੀ ਮੈਂ ਰਿਕੁਐਸਟ ਕਰਦੀ ਹਾਂ ਸਾਰੇ ਭੈਣਾਂ ਵੀਰਾਂ ਅੱਗੇ ਵੀ ਇਹ ਬੰਦਿਆਂ ਨੂੰ ਟਰੇਸ ਕਰੋ, ਵੀ ਬੰਦੇ ਦੀ ਇਤਲਾਹ ਦਿਓ। ਇਤਲਾਹ ਦੇਣ ਵਾਲੇ ਦਾ ਮੈਂ ਗੁਪਤ ਨਾਂ ਰੱਖੂੰਗੀ ਤੇ ਜਿਹੜਾ ਵੀ ਇਹ ਚੋਰ ਨੂੰ ਫੜੂਗਾ, ਇਤਲਾਹ ਦਊਗਾ, ਮੈਂ 50,000 ਰੁਪਈਆ ਉਹਨੂੰ ਇਨਾਮ ਦਊਂਗੀ।
ਉਧਰ ਇਸ ਚੋਰੀ ਦੀ ਵਾਰਦਾਤ ਦੀ ਸੂਚਨਾ ਮਿਲਦੇ ਸਾਰ ਹੀ SHO Goraya Palwinder Singh police party ਨਾਲ ਵਾਰਦਾਤ ਵਾਲੀ ਜਗ੍ਹਾ ਤੇ ਪਹੁੰਚੇ ਤੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਦੋਸ਼ੀਆਂ ਦੀ ਭਾਲ ਤੇਜ਼ ਕਰ ਦਿੱਤੀ ਗਈ ਹੈ। ਉਧਰ ਇਸ ਚੋਰੀ ਦੀ ਵਾਰਦਾਤ ਦੀ ਸੂਚਨਾ ਮਿਲਦੇ ਸਾਰ ਹੀ SHO Goraya Palwinder Singh police party ਨਾਲ ਵਾਰਦਾਤ ਵਾਲੀ ਜਗ੍ਹਾ ਤੇ ਪਹੁੰਚੇ ਤੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਦੋਸ਼ੀਆਂ ਦੀ ਭਾਲ ਤੇਜ਼ ਕਰ ਦਿੱਤੀ ਗਈ ਹੈ ਤੇ ਜਲਦ ਹੀ ਦੋਸ਼ੀ ਸਲਾਖਾਂ ਪਿੱਛੇ ਹੋਣਗੇ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਰਿਪੋਰਟ।
ਮੈਂ ASI Surinderpal, ਥਾਣਾ ਗੁਰਾਇਆ, ਬਤੌਰ ਡਿਊਟੀ ਅਫਸਰ ਹਾਜ਼ਰ ਸੀ ਤੇ ਅੱਜ ਇਤਲਾਹ ਮਿਲੀ ਕਿ ਨਰਿੰਦਰ ਕੌਰ ਪੁੱਤਰੀ ਬਲਵੀਰ ਸਿੰਘ, ਦਿਲਬਾਗ ਕਲੋਨੀ ਗੁਰਾਇਆ ਦੇ ਘਰ ਚੋਰੀ ਹੋਈ ਹੈ। ਤੇ ਜਿਹੜਾ ਮੈਂ ਉੱਥੇ ਮੌਕੇ ਤੇ ਪਹੁੰਚਿਆ ਤੇ ਦੇਖਿਆ ਕਿ ਇੱਕ ਜਿਹੜਾ ਆ ਮੋਨਾ ਨੌਜਵਾਨ ਘਰ ਦਾ ਜਿਹੜਾ ਗੇਟ ਟੱਪ ਕੇ ਅੰਦਰ ਐਂਟਰ ਹੋਇਆ। ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ ਅਸੀਂ ਤੇ ਜਿਹੜਾ ਉਹਦਾ ਛੇਤੀ ਭਾਲ ਕਰਕੇ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਸਰ, ਕੀ ਕੀ ਚੋਰੀ ਹੋਇਆ, ਪਤਾ ਲੱਗਾ?
ਚੋਰੀ ਉਹ ਕਹਿੰਦੇ ਨੇ ਕੁਝ ਇੱਕ ਸੋਨੇ ਦਾ ਕੜਾ ਦੱਸਦੇ ਸੀ, ਦੋ ਮੁੰਦਰੀਆਂ ਦੱਸਦੇ ਸੀ, ਕੁਛ ਉਹਦੇ ਵਿੱਚ ਵਿਦੇਸ਼ੀ ਡਾਲਰ ਵੀ ਆ। ਉਹ ਕਹਿੰਦੇ ਵੀ ਅਸੀਂ ਸਾਰਾ ਸਮਾਨ ਚੈੱਕ ਕਰਕੇ ਤੇ ਬਾਅਦ ਦੇ ਵਿੱਚ ਅਸੀਂ ਤੁਹਾਨੂੰ ਵੱਖਰੇ ਤੌਰ ਤੇ ਲਿਸਟ ਦੇ ਦਾਂਗੇ, ਜਿਹਦੇ ਵਿੱਚ ਕੋਈ ਉਹਦਾ ਪਾਸਪੋਰਟ ਜਾਂ ਕੋਈ ਹੋਰ ਜ਼ਰੂਰੀ ਕਾਗਜ਼ ਵੀ ਆ।